ਜੈ ਭੀਮ, ਜੈ ਭਾਰਤ, ਜੈ ਮਾਤਾ ਦੀ। ਦੋਸਤੋ, ਅੱਜ ਜਿਹੜਾ ਇਹ ਧਰਨੇ ਦਾ ਤੀਸਰਾ ਦਿਨ ਹੈ। 20 ਤਰੀਕ ਨੂੰ, 22 ਤਰੀਕ ਨੂੰ ਆਪਾਂ ਧਰਨਾ ਲਾਇਆ ਸੀ। ਧਰਨਾ ਕੋਈ ਏਦਾਂ ਕੋਈ ਸ਼ੌਕੀਆ ਤੌਰ ਤੇ ਧਰਨਾ ਨਹੀਂ ਲਾਇਆ ਸੀ ਆਪਾਂ ਵੀ ਧਰਨਾ ਲਾਈਏ ਤੇ ਬੈਠੀਏ ਤੇ ਆਪਾਂ ਗੱਪਾਂ ਸ਼ੱਪਾਂ ਮਾਰ ਕੇ ਤੇ ਟਾਈਮ ਪਾਸ ਕਰਕੇ ਆਪਦੇ ਆਪਦੇ ਘਰੇ ਚਲੇ ਜਾਈਏ। ਇਹ ਮਜਬੂਰੀਆਂ ਨੇ, ਇਹ ਮਜਬੂਰੀਆਂ ਅੱਜ ਦੀਆਂ ਨੇ, ਇਹ ਬਹੁਤ ਪੁਰਾਣੀਆਂ ਨੇ। ਘੱਟੋ ਘੱਟ ਤੀਸਰੀ ਪੀੜ੍ਹੀ ਆ ਗਈ ਸੀ ਸਾਡੀ, ਪਰ ਅਸੀਂ ਨਾ ਤਾਂ ਬੈਂਕ ਦੇਖਿਆ, ਨਾ ਸਕੂਲ ਦੇਖਿਆ ਇੱਧਰ ਲਾਈਨੋਂ ਪਾਰ, ਨਾ ਕੋਈ ਹਸਪੀਟਲ ਦੇਖਿਆ, ਨਾ ਕੋਈ ਖੇਡ ਸਟੇਡੀਅਮ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਕੋਈ ਲਾਇਬ੍ਰੇਰੀ ਵੀ ਨਹੀਂ ਦੇਖੀ ਕਿ ਬੱਚਿਆਂ ਵਾਸਤੇ, ਕਿ ਸਾਡੇ ਬੱਚੇ ਇੱਥੇ ਲਾਇਬ੍ਰੇਰੀ ਦੇ ਵਿੱਚ ਕੁਝ ਸਿੱਖਣ। ਜੋ ਕੁਝ ਵੀ ਮਿਲਦਾ ਹੈ ਲਾਈਨੋਂ ਪਾਰ ਮੰਡੀ ਦੇ ਵਿੱਚ, ਅਸੀਂ ਇਹ ਨਹੀਂ ਕਹਿੰਦੇ ਵੀ ਮੰਡੀ ਵਾਲਿਆਂ ਨੂੰ ਦਿਓ, ਅਸੀਂ ਕਹਿੰਦੇ ਉਹਨਾਂ ਨੂੰ ਵੀ ਦਿਓ, ਪਰ ਉਹੀ ਵੋਟ ਦਾ ਅਧਿਕਾਰ ਸਾਨੂੰ ਵੀ ਹੈ ਤੇ ਉਹਨਾਂ ਨੂੰ ਵੀ ਹੈ। 1909 ਦੇ ਵਿੱਚ ਮੇਰੇ ਖਿਆਲ ਦੇ ਵਿੱਚ ਇਹ ਮੰਡੀ ਦੀ ਸਥਾਪਨਾ ਹੋਈ ਸੀ, ਪਰ ਹੁਣ 2024 ਆ ਗਿਆ ਔਰ 76, 77 ਸਾਲ ਹੋ ਗਏ ਆਜ਼ਾਦੀ, ਦੇਸ਼ ਨੂੰ ਆਜ਼ਾਦ ਹੋਏ। ਸਾਨੂੰ ਇਦਾਂ ਲੱਗਦਾ ਹੈ ਕਿ ਸ਼ਾਇਦ ਅਸੀਂ ਹਲੇ ਵੀ ਗੁਲਾਮ ਆ। ਕੋਈ ਸੁਵਿਧਾ ਹੀ ਹੈ ਨਹੀਂ ਯਾਰ। ਸਾਡੀਆਂ ਮਾਵਾਂ ਭੈਣਾਂ ਪੈਨਸ਼ਨ ਲੈਣ ਜਾਂਦੀਆਂ ਤਾਂ 20 ਰੁਪਏ ਜਾਣ ਦੇ ਲੱਗਦੇ ਆ, 20 ਰੁਪਏ ਆਉਣ ਦੇ ਲੱਗਦੇ ਆ। ਕੋਈ ਸਰਕਾਰੀ ਹਸਪੀਟਲ ਤੇ ਜਾਂਦੇ ਆ, 20 ਰੁਪਏ ਜਾਣ ਦੇ ਲੱਗਦੇ ਆ, 20 ਰੁਪਏ ਆਉਣ ਦੇ ਲੱਗਦੇ ਆ। ਡਾਕਟਰ ਸਾਹਿਬ ਮਿਲਣ ਨਾ ਮਿਲਣ, ਅੱਗੇ ਇਲਾਜ ਹੋਵੇ ਨਾ ਹੋਵੇ। ਬੈਂਕ ਤੇ ਜਾਂਦੇ ਆ, ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਹੁੰਦੀਆਂ, ਉੱਥੇ ਵੀ। ਕਹਿਣ ਦਾ ਭਾਵ ਇਹ ਹੈ ਕਿ ਸਾਰੇ ਪਾਸੋਂ ਅਸੀਂ ਵਾਂਝੇ, ਮਤਲਬ ਕੋਈ ਚੀਜ਼ ਦੀ ਸੁਵਿਧਾ ਨਹੀਂ ਹੈ। ਇਸੇ ਮਜਬੂਰੀ ਵਾਂਝੇ, ਮਤਲਬ ਕੋਈ ਚੀਜ਼ ਦੀ ਸੁਵਿਧਾ ਨਹੀਂ ਹੈ। ਇਸੇ ਮਜਬੂਰੀ ਦੇ ਵਿੱਚ ਅਸੀਂ ਸਾਰਿਆਂ ਨੇ ਮਿਲ ਕੇ ਲਾਈਨੋਂ ਪਾਰ ਜਿੰਨੇ ਵੀ ਆਪਣੇ ਭਰਾ ਬੰਧੂ ਭਾਈ ਹੈਗੇ ਆ, ਛੋਟੇ ਵੱਡੇ, ਮਿਲ ਕੇ ਇੱਕ ਮੀਟਿੰਗ ਕੀਤੀ ਕਿ ਆਪਾਂ ਇਹ ਅਣਮਿੱਥੇ ਸਮੇਂ ਲਈ ਧਰਨਾ ਲਾਈਏ, ਕਿਉਂਕਿ ਬਾਈ ਇਲੈਕਸ਼ਨ ਗਿੱਦੜਬਾਹੇ ਦੇ ਵਿੱਚ ਆ ਰਿਹਾ ਹੈ। ਬਾਈ ਇਲੈਕਸ਼ਨ ਗਿੱਦੜਬਾਹੇ ਦੇ ਵਿੱਚ ਆ ਤਾਂ ਰਿਹਾ ਹੈ, ਇਹ ਸਭ ਤੋਂ ਵੱਡੀ ਹੌਟ ਸੀਟ ਵੀ ਬਣਨ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਚਾਰ ਜਗ੍ਹਾ ਇਲੈਕਸ਼ਨ ਹੋ ਰਿਹਾ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਗਿੱਦੜਬਾਹਾ ਦੇ ਵਿੱਚ ਜਿਹੜਾ ਇਲੈਕਸ਼ਨ ਹੋਣਾ ਹੈ, ਇੱਥੇ ਬਹੁਤ ਵੱਡੇ ਵੱਡੇ ਸਰਦਾਰ ਇਲੈਕਸ਼ਨ ਲੜਨ ਵਾਸਤੇ ਆ ਰਹੇ ਹੈ। ਅਸੀਂ ਕਿਸੇ ਪਾਰਟੀ ਦੀ ਵਿਰੋਧ ਨਹੀਂ ਕਰਦੇ, ਕਿਸੇ ਪਾਰਟੀ ਦਾ ਸਮਰਥਨ ਨਹੀਂ ਕਰਦੇ, ਬੜੀਆਂ ਸੇਵਾ ਕਰ ਲਈਆਂ ਪਾਰਟੀਆਂ ਦੀਆਂ। ਪਰ ਲੋਕਾਂ ਨੂੰ ਇਹ ਵੀ ਦੱਸਣਾ ਚਾਹੁੰਦੇ ਆ, ਇਹ ਜਿਹੜਾ ਧਰਨਾ ਲਾਇਆ ਹੈ, ਇਹ ਅਸੀਂ ਆਪਦੇ ਕੋਈ ਬੱਚਿਆਂ ਵਾਸਤੇ ਜਾਂ ਕੋਈ ਪਰਿਵਾਰ ਵਾਸਤੇ, ਆਪਣੀ ਕੋਈ ਸਪੈਸ਼ਲ ਗਲੀ ਵਾਸਤੇ ਧਰਨਾ ਨਹੀਂ ਲਾਇਆ। ਇਹ ਧਰਨਾ ਇਸ ਕਰਕੇ ਲਾਇਆ ਹੈ ਕਿ ਇੱਧਰ ਆਪਾਂ ਨੂੰ ਉਹੀ ਸੁਵਿਧਾ ਮਿਲਣ ਜਿਹੜੀਆਂ ਪਰਲੇ ਪਾਸੇ ਹੈਗੀਆਂ। ਤਾਂ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਜੋ ਵੀ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਵਿਪਕਸ਼ ਦਾ ਨੁਮਾਇੰਦਾ ਜਾਂ ਕੋਈ ਰੇਲ ਦਾ ਨੁਮਾਇੰਦਾ ਕੋਈ ਵੀ ਆਉਂਦਾ ਹੈ, ਤਾਂ ਆਪਾਂ ਆਪਣੀਆਂ ਇਹ ਗੱਲਾਂ ਦੱਸਣੀਆਂ ਕਿ ਸਾਡੇ ਇਹ ਮਸਲੇ ਹੈਗੇ, ਇਹ ਜਾਇਜ਼ ਹੈ, ਕੋਈ ਨਜਾਇਜ਼ ਨਹੀਂ। ਇਹ ਮਸਲੇ ਹੱਲ ਹੋ ਸਕਦੇ ਹੈ। ਡਿਪਟੀ ਸਾਹਿਬ ਕੁਝ ਦਿਨਾਂ ਦੇ ਵਿੱਚ ਵਿੱਚ, ਡੀਸੀ ਸਾਹਿਬ, ਜਿਵੇਂ ਆਪਾਂ ਕਹਿ ਦਿੰਦੇ ਡੀਸੀ ਸਾਹਿਬ, ਅਗਰ ਚਾਹਣ ਤਾਂ ਇਹ ਬੈਂਕ ਹਫ਼ਤੇ ਦੇ ਵਿੱਚ ਵਿੱਚ, ATM ਹਫ਼ਤੇ ਦੇ ਵਿੱਚ ਵਿੱਚ ਲੱਗ ਸਕਦਾ ਹੈ।
ਰਹੀ ਗੱਲ ਅੰਡਰਗਰਾਉਂਡ, ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਕਿ ਕਈ ਲੋਕਾਂ ਨੇ ਗੱਲ ਫੈਲਾਤੀ ਕਿ ਦੂਸਰਾ ਪੁਲ ਬਣਨ ਜਾ ਰਿਹਾ, ਦੂਸਰਾ। ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਪੁਲ ਬਣੇ, ਇਹ ਲਾਈਨਾਂ ਦੇ ਥੱਲੋਂ ਬਣੇ, ਨਾ ਕਿ ਉੱਪਰੋਂ ਬਣੇ, ਕੋਈ ਸਮੱਸਿਆ ਨਾ ਆਵੇ। ਸਭ ਤੋਂ ਵੱਡੀ ਗੱਲ ਇਹ ਧਿਆਨ 'ਚ ਰੱਖੋ ਜੀ, ਇਹ ਜਿਹੜਾ ਪੁਲ ਬਣਵਾਉਣਾ ਹੈ, ਇਹ ਥੱਲੋਂ ਹੀ ਬਣੇਗਾ ਜੀ, ਨਾ ਕਿ ਉੱਪਰੋਂ ਬਣੇਗਾ। ਔਰ ਤੀਸਰੀ ਗੱਲ ਇਹ ਹੈ ਕਿ ਪੀਣ ਵਾਲਾ ਪਾਣੀ, ਮੈਂ ਅੱਜ ਕੋਈ ਹਫ਼ਤਾ ਕੁ ਪਹਿਲਾਂ ਚੰਡੀਗੜ੍ਹ ਗਿਆ ਸੀ ਤੇ ਉੱਥੇ ਪਾਣੀ ਪੀਤਾ, ਮੈਂ ਕਹਿੰਦਾ ਏਦਾਂ ਲੱਗਦਾ ਪਿਆ ਸੀ ਕਿ ਪਤਾ ਨਹੀਂ ਅੰਮ੍ਰਿਤ ਪੀ ਰਿਹਾ। ਤੇ ਜਦੋਂ ਆਪਾਂ ਇੱਥੇ ਇੱਕ ਗਿਲਾਸ ਪਾਣੀ ਪੀਂਦੇ ਹਾਂ ਤਾਂ ਏਦਾਂ ਲੱਗਦਾ ਵੀ ਆਪਾਂ 10 ਲੀਟਰ ਪਾਣੀ ਪੀ ਲਿਆ। ਪਾਣੀ, ਸੀਵਰੇਜ ਸਿਸਟਮ ਔਰ ਆਉਣ ਜਾਣ ਦਾ ਰਸਤਾ, ਸਰਕਾਰੀ ਹਸਪੀਟਲ, ਬੈਂਕ, ATM, ਬਹੁਤ ਸਮੱਸਿਆਵਾਂ ਹੈ। ਅਗਰ ਇਹਨਾਂ ਦੇ ਵਿੱਚੋਂ ਕੋਈ ਪੰਜ ਚਾਰ ਸਮੱਸਿਆ ਵੀ ਆਪਣੀਆਂ ਹੱਲ ਹੁੰਦੀਆਂ ਤਾਂ ਆਪਣੇ ਲਈ ਬਹੁਤ ਹੀ ਖੁਸ਼ੀ ਦੀ ਔਰ ਖੁਸ਼ੀ ਦੀ ਗੱਲ ਹੈ। ਇੱਕ ਗੱਲ ਹੋਰ ਕਿ ਇੱਥੋਂ ਘੱਟੋ ਘੱਟ 25-26 ਟ੍ਰੇਨਾਂ ਅਪਡੇਟ ਹੁੰਦੀਆਂ। ਸਵੇਰ ਸਕੂਲ 'ਚ ਜਿਹੜੇ ਬੱਚੇ ਜਾਂਦੇ ਆ, ਸਾਨੂੰ ਪਤਾ ਹੈ ਜੀ, ਬੜੀ ਮੁਸ਼ਕਿਲ ਨਾਲ ਟਪਾਉਂਦੇ ਆ ਬੱਚਿਆਂ ਨੂੰ। ਇਹ ਨਹੀਂ ਵੀ ਸਾਡੇ ਆਪਦੇ ਬੱਚੇ, ਜਿਹੜੇ ਵੀ ਕੋਈ ਬੱਚੇ ਜਾਂਦੇ ਆ, ਅਸੀਂ ਬਕਾਇਦਾ ਉੱਥੇ ਕਈ ਵਾਰ ਖੜ੍ਹ ਜਾਂਦੇ ਆ, ਕਿਉਂਕਿ ਟ੍ਰੇਨਾਂ ਦਾ ਟਾਈਮ ਹੁੰਦਾ, ਕੋਈ ਟ੍ਰੇਨ ਇੱਧਰੋਂ ਆਉਂਦੀ, ਕੋਈ ਟ੍ਰੇਨ ਇੱਧਰੋਂ ਆਉਂਦੀ ਹੈ। ਮਾਂ ਪਿਓ ਤਾਂ ਆਪਣੀ ਡਿਊਟੀ ਨਿਭਾ ਦਿੰਦੇ, ਚਲੋ ਜੀ ਤੁਸੀਂ ਸਕੂਲ ਜਾਓ, ਲੇਕਿਨ ਸਾਡੇ ਘਰ, ਧੰਮੀ ਵੀਰ ਦਾ ਘਰ, ਮੇਰਾ ਘਰ ਰੇਲਵੇ ਸਟੇਸ਼ਨ ਦੇ ਲਾਈਨਾਂ ਦੇ ਬਿਲਕੁਲ ਨਾਲ ਹੀ ਹੈ, ਤੇ ਸਾਨੂੰ ਟੈਨਸ਼ਨ ਇਹ ਵੀ ਰਹਿੰਦੀ ਹੈ ਕਿ ਕੋਈ ਇੱਧਰੋਂ ਟ੍ਰੇਨ ਨਾ ਆ ਜਾਏ, ਕੋਈ ਉੱਧਰੋਂ ਟ੍ਰੇਨ ਨਾ ਆ ਜਾਏ। ਅਗਰ ਅੰਡਰਗਰਾਉਂਡ ਪੁਲ ਬਣਦਾ ਹੈ ਤਾਂ ਇਹ ਬਹੁਤ ਵੱਡੀ ਸਮੱਸਿਆ ਹੱਲ ਹੋ ਸਕਦੀ ਹੈ, ਕਿਉਂਕਿ ਸਾਡੇ ਬੱਚੇ ਪੜ੍ਹਨ ਵਾਸਤੇ ਉੱਧਰ ਜਾਂਦੇ ਹੈ। ਔਰ ਨੰਬਰ 2, ਸਕੂਲ ਵੀ ਭਗਵੰਤ ਮਾਨ ਦੀ ਸਰਕਾਰ ਹੈ ਮੌਜੂਦਾ, ਇੱਥੇ ਮੰਤਰੀ ਵੀ ਆ ਚੁੱਕੇ ਹੈ ਤੇ ਇਹ ਸਕੂਲ ਬਣਵਾ ਵੀ ਸਕਦੇ ਹੈ, ਬਣ ਵੀ ਸਕਦਾ ਹੈ। ਨੰਬਰ 2, ਆ ਤੁਸੀਂ ਹੁਣ ਕੁਝ ਹਫ਼ਤਾ ਪਹਿਲਾਂ ਗੱਲ ਸੁਣੀ ਹੋਊਗੀ ਕਿ ਬਾਜ਼ਾਰ ਦੇ ਵਿੱਚ 15 ਕਰੋੜ ਦੇ ਉਦਘਾਟਨ ਹੋਏ ਆ ਔਰ ਆਪਣੇ ਪਾਸੇ 94 ਲੱਖ ਦੇ। ਮੈਨੂੰ ਤਾਂ ਐਵੇਂ ਲੱਗਦਾ ਯਾਰ ਕਿ ਆਪਾਂ ਤਾਂ ਸ਼ਾਇਦ ਪਾਕਿਸਤਾਨੀ ਹੈ, ਉਹ ਹਿੰਦੁਸਤਾਨੀ ਹੈ। ਇੰਨਾ ਵਿਤਕਰਾ ਨਹੀਂ ਹੋਣਾ ਚਾਹੀਦਾ ਹੈ। ਉਹੀ ਵੋਟ ਦਾ ਅਧਿਕਾਰ ਸਾਨੂੰ ਹੈ, ਉਹੀ ਵੋਟ ਦਾ ਅਧਿਕਾਰ ਉਹਨਾਂ ਨੂੰ ਹੈ, ਉਹੀ ਖੂਨ ਸਾਡਾ ਹੈ, ਉਹੀ ਖੂਨ ਉਹਨਾਂ ਦਾ ਹੈ। ਓਨੀ ਮਿਹਨਤ ਅਸੀਂ ਕਰਦੇ ਹਾਂ, ਓਨੀ ਮਿਹਨਤ ਉਹ ਕਰਦੇ ਹੈ, ਓਨੇ ਪਾਰਸ਼ਦ ਐਮਸੀ ਸਾਡੇ ਹੈ, ਓਨੇ ਹੀ ਐਮਸੀ ਉਹਨਾਂ ਦੇ ਹੈ, ਲਾਈਨੋਂ ਪਾਰ। ਪਰ ਇੰਨਾ ਵਿਤਕਰਾ ਪਤਾ ਨਹੀਂ ਕੀ ਕਾਰਨ ਹੈ ਕਿ ਸਾਡਾ ਏਕਾ, ਏਕਾ ਤਾਂ ਉੱਧਰ ਵੀ ਹੈ ਨਹੀਂ, ਏਕਾ ਤਾਂ ਕਿਸੇ ਵੀ ਸਮਾਜ 'ਚ ਹੈ ਨਹੀਂਗਾ। ਇਹ ਮੈਂ ਕਹਿ ਦਈਏ ਨਾ ਵੀ ਏਕੇ ਕਰਕੇ, ਪਰ ਇੱਕ ਗੱਲ ਸਮਝ ਨਹੀਂ ਆ ਰਹੀ ਕਿ ਸੀਐਮ ਸਾਹਿਬ ਇੱਥੋਂ ਬਣ ਚੁੱਕੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਮਨਪ੍ਰੀਤ ਸਾਹਿਬ ਬਣ ਚੁੱਕੇ ਇੱਥੋਂ ਤਿੰਨ ਚਾਰ ਵਾਰ, ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਬਣ ਚੁੱਕੇ ਹੈ, ਪਰ ਲਾਈਨੋਂ ਪਾਰ ਕੋਈ ਸੁਵਿਧਾ ਮੇਰੇ ਖਿਆਲ ਦੇ ਵਿੱਚ ਅਗਰ ਆਈ ਹੈ ਤਾਂ ਹੱਥ ਖੜਾ ਕਰਕੇ ਕਹਿ ਸਕਦਾ ਹੈ ਵੀ ਆਪਣੇ ਆਪ ਨੂੰ ਇਹ ਚੀਜ਼ ਮਿਲੀ ਹੈ। ਮਿਲਿਆ ਤਾਂ ਕੁਛ ਨਹੀਂ, ਕੱਲੀਆਂ ਗੋਲੀਆਂ ਮਿਲੀਆਂ। ਤੇ ਮੈਂ ਤਾਂ ਇਹੀ ਕਹਾਂਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਵੀ ਕੋਈ ਲੀਡਰ ਜਾਂ ਕੋਈ ਐਮਸੀ ਅੱਗੇ ਹੋ ਕੇ, ਚਾਹੇ ਮੇਰੇ ਤੇ ਲਾ ਲਓ, ਅਗਰ ਮੈਂ ਲੈ ਕੇ ਆਉਣਾ ਵੀ ਆ ਵੋਟਾਂ ਆਪਣੀਆਂ, ਤਾਂ ਵੀ ਤੋੜ ਕੇ ਖੁੱਲ੍ਹ ਕੇ ਜਵਾਬ ਦਿਓ ਵੀ ਸਾਨੂੰ ਤਾਂ ਵੋਟਾਂ ਪਾ ਦਾਂਗੇ, ਪਰ ਸਾਨੂੰ ਸਾਡੇ